ਇਸ ਵੇਲੇ ਦੀ ਮੰਦਭਾਗੀ ਖਬਰ ਜ਼ਿਲ੍ਹਾ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਅੱਜ ਤੜਕਸਾਰ ਹੀ ਇੱਕ ਵੱਡਾ ਐਕਸੀਡੈਂਟ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਐਕਸੀਡੈਂਟ ਫਿਰੋਜ਼ਪੁਰ ਤੇ ਫਾਜ਼ਿਲਕਾ ਰੋਡ ਤੇ ਹੋਇਆ ਹੈ। ਦੱਸ ਦਈਏ ਕਿ ਸੰਘਣੀ ਧੁੰਦ ਪੈਣ ਦੇ ਕਾਰਨ ਬੱਸ ਅਤੇ ਟਰੱਕ ਦੀ ਆਪਸ ਵਿੱਚ ਟੱਕਰ ਹੋ ਗਈ, ਜਿਸ ਦੇ ਖੜਾਕੇ ਸੁਣ ਆਸ-ਪਾਸ ਦੇ ਲੋਕ ਇਕੱਠੇ ਹੋਣੇ ਸ਼ੁਰੂ ਹੋ ਗਏ। ਅੱਗੇ ਦੇਖੋ ਫਿਰ ਕਿਵੇਂ ਸਥਾਨਕ ਲੋਕਾਂ ਨੇ ਫਰਿਸ਼ਤੇ ਬਣ ਕੇ ਸਵਾਰੀਆਂ ਦੀ ਜਾਨ ਬਚਾਈ ਹੈ ਤੇ ਉੱਥੇ ਹੀ ਗੰਭੀਰ ਜ਼ਖਮੀ ਚਾਲਕਾਂ ਨੂੰ ਬਾਹਰ ਕੱਢਿਆ।
ਅੱਜ ਬਹੁਤ ਵੱਡਾ ਜ਼ਿਆਦਾ ਜੀ ਕੋਠੀ ਰਾਏ ਸਾਹਿਬ ਪਿੰਡ ਦੇ ਮੋੜ ਦੇ ਉੱਤੇ ਨੁਕਸਾਨ ਹੋਇਆ ਜੀ। ਆਹਮਣੇ ਸਾਹਮਣੇ ਬੱਸਾਂ ਵੱਜੀਆਂ। ਇਹਨਾਂ ਬੱਸਾਂ ਵੱਜਣ ਦੇ ਬਾਵਜੂਦ ਇੰਨੀ ਧੁੰਦ ਦੇ ਵਿੱਚ ਪਿੱਛੇ ਹੋਰ ਵੀ ਲੋਕ ਬਹੁਤ ਜ਼ਿਆਦਾ ਨੁਕਸਾਨੇ ਗਏ ਨੇ। ਬਹੁਤ ਕੈਂਟਰ ਤੇ ਬੱਸ ਦੀ ਆਹਮਣੇ ਸਾਹਮਣੇ ਟੱਕਰ ਹੋਈ ਜੀ।
ਕੈਂਟਰ ਵੀ ਆ ਰਿਹਾ ਸੀ, ਕਿੰਦੇ 'ਚ ਵੱਜਾ, ਕਿੰਦੇ 'ਚ?
ਗੰਗਾ ਨਗਰ ਤੋਂ ਬੱਸ ਆ ਰਹੀ ਸੀਗੀ, ਜੰਮੂ ਜਾਣੀ ਸੀਗੀ।
ਹੂੰ ਹੂੰ
ਇਹ ਸਵੇਰ ਤਿੰਨ ਵਜੇ ਨੁਕਸਾਨ ਹੋਇਆ ਜੀ। ਜਦੋਂ ਅਸੀਂ ਇੰਨੇ ਖੜਕੇ ਦੀ ਆਵਾਜ਼ ਸੁਣੀ, ਅਸੀਂ ਸਾਰੇ ਲੋਕ ਇੱਥੋਂ ਭੱਜ ਕੇ ਨਿਕਲ ਕੇ ਸਵਾਰੀਆਂ ਸਾਰੀਆਂ ਕੱਢੀਆਂ ਜੀ ਵਿੱਚੋਂ।
ਹੂੰ ਹੂੰ
ਬਾਕੀ ਜਾਨੀ ਮਾਲੀ ਨੁਕਸਾਨ, ਡਰਾਈਵਰ ਦੇ ਸੱਟਾਂ ਨੇ, ਦੋਨਾਂ ਗੱਡੀਆਂ ਦੇ ਡਰਾਈਵਰਾਂ ਦੇ ਸੱਟਾਂ ਨੇ, ਬਾਕੀ ਸਾਰੀਆਂ ਸਵਾਰੀਆਂ ਸੇਫ ਨੇ, ਕੱਢ ਲਏ ਗਏ ਨੇ ਉਹ ਸਹੀ ਸਲਾਮਤ।
ਬਾਕੀ ਬਚਾਅ ਹੋ ਗਿਆ। ਹਾਂ
ਧੰਨਵਾਦ।
ਹਾਂ। ਕੀ ਨਾਮ ਤੁਹਾਡਾ?
ਹਾਂ, ਬਲਵੀਰ ਸਿੰਘ ਜੀ।
ਬਲਵੀਰ ਸਿੰਘ, ਜਿਹੜਾ ਹਾਦਸਾ ਹੋਇਆ ਕਿਸ ਤਰ੍ਹਾਂ, ਕਿੰਨਾ ਕੁ ਹਾਦਸਾ ਜਿਹੜਾ?
ਇਹ ਧੁੰਦ ਦੀ ਵਜ੍ਹਾ ਕਾਰਨ ਹੋਇਆ ਜੀ, ਬਹੁਤ ਜ਼ਿਆਦਾ ਧੁੰਦ ਸੀ, ਅੱਗੇ ਤੋਂ ਟਰੱਕ ਆ ਰਿਹਾ ਸੀ। ਹੋ ਸਕਦਾ ਕੋਈ ਟਰੱਕ ਵਾਲਾ ਪਾਸ ਕਰਦਾ ਹੋਵੇ ਜਾਂ ਇਹ ਓਵਰਟੇਕ ਕਰਦਾ ਹੋਵੇ।
ਹੂੰ ਕਿੰਨਾ ਹੂੰ
ਧੁੰਦ ਦੀ ਵਜ੍ਹਾ ਦੇ ਨਾਲ ਇਹ ਹਾਦਸਾ ਹੋਇਆ ਜੀ।
ਬੱਸ ਕਿੱਧਰੋਂ ਆ ਰਹੀ?
ਬੱਸ ਆ ਰਹੀ ਸੀ ਅਬੋਹਰ ਸਾਈਡ ਤੋਂ ਜੀ।
ਰਾਜਸਥਾਨ ਦਾ?
ਹਾਂਜੀ, ਰਾਜਸਥਾਨ ਦੀ ਗੱਡੀ ਹੈ ਜੀ, ਰਾਜ ਐਂਡ ਚੰਦਰਾ ਬੱਸ ਹੈ।
ਹਾਂਜੀ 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 ਹਾਂਜੀ।
ਗੰਗਾ ਨਗਰ ਤੋਂ ਆ ਰਹੀ ਸੀ, ਜੰਮੂ ਜਾ ਰਹੀ ਸੀ ਜੀ।
ਕਿਸ ਤਰ੍ਹਾਂ ਸਵਾਰੀਆਂ ਨੇ ਜਿਹੜੀ ਭੱਜ ਦੌੜ ਕੇ ਜਾਨ ਬਚਾਈ ਆਪਣੀ?
ਹਾਂਜੀ ਹਾਂਜੀ, ਸਵਾਰੀਆਂ ਨੇ ਸਾਰੀਆਂ ਨੇ ਭੱਜ ਦੌੜ ਕੇ ਸ਼ੀਸ਼ੇ ਵੀ ਤੋੜ ਕੇ ਗੱਡੀ ਦੇ ਵਿੱਚੋਂ ਬਾਹਰ ਕੱਢ ਲਈਆਂ ਸਵਾਰੀਆਂ।
ਲੋਕ ਕੱਢਿਆ ਲੋਕਾਂ ਨੇ?
ਸਵਾਰੀਆਂ ਬਚਤ ਹੈ, ਡਰਾਈਵਰ ਤੇ ਕੁਝ ਚੋਟਾਂ ਆਈਆਂ ਜੀ।
ਮਾਮੂਲੀ ਦੋਨਾਂ ਡਰਾਈਵਰਾਂ ਦੇ।
ਹਾਂਜੀ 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 ਕੈਂਟਰ ਦੇ ਡਰਾਈਵਰ ਤੇ ਵੀ ਔਰ ਬੱਸ ਵਾਲੇ ਡਰਾਈਵਰ ਦੇ ਵੀ ਕੋਈ ਫ੍ਰੈਕਚਰ ਫੂਚਰ ਹੋ ਗਿਆ ਜੀ ਹੱਡੀਆਂ, ਉਹ ਸਿਵਲ ਹਸਪੀਟਲ 'ਚ ਦਾਖਲ ਹੈ ਜੀ।
क्या नाम है आपका?
हमारा नाम नारंगी है।
हाँ, कहाँ से आ रहे थे आप?
हम सोयला से आए, गाड़ी जोधपुर से आई थी।
अच्छा, ये बस में थे आप ही सवार थे?
हाँ जी, हाँ जी, साथ ही थे हम भी।
आगे बैठे ही पीछे बैठे थे आप?
बीच में ही, नहीं आगे नहीं पीछे, बीच में ही।
बीच में बैठे थे।
हाँ जी।
जब हादसा हुआ क्या आपको?
हाँ जी, एकदम ब्रेक लगे, बचीड़ा लगा जोर से।
तो बस टकरा गई?
हाँ, टकराई सामने दोनों गाड़ी, वो ट्रक थी सामने।
हाँ हाँ। घबरा आप भी घबरा गए क्या?
हाँ तो घबराना तो था ही फिर, घबराते कौन नहीं घबराएगा अंदर।
हम्म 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 हम्म।
फिर हमने फिर निकाला बाहर, बहुत शोर मचा था अंदर।
शो- शोर शोर भी मचाया कि निकालने के लिए?
हाँ, बचाओ बचाओ बचाओ।
लोगों ने निकाला आपने?
फिर आए सारे घर वाले, ये पास घर वाले आए बेचारे सारे।
हम्म हम्म।
फिर इन्होंने सारों ने बचाया, फिर निकाला बाहर, फिर बारिश से निकले हम तो।
ये बस कहाँ जा रही थी?
ये जम्मू जा रही थी।
जम्मू जा रही।
हाँ, amritsar होके जम्मू।
जख्मी नहीं है, बच गए?
सब बच गए, एक ड्राइवर को लगी है बस।
ਉੱਥੇ ਹੀ ਮੌਕੇ ਤੇ ਪਹੁੰਚੇ ਮੁਲਾਜ਼ਮਾਂ ਨੇ ਦੱਸਿਆ ਕਿ ਪੀੜਤਾਂ ਨੂੰ ਸਥਾਨਕ ਹਸਪਤਾਲ ਦਾਖਲ ਕੀਤਾ ਗਿਆ।
ਫਿਰੋਜ਼ਪੁਰ ਦੀ ਸਾਈਡ
ਇਹ ਜਿਹੜਾ ਹਾਦਸਾ ਹੋਇਆ ਕਿੱਦਾਂ ਹੋਇਆ, ਕਿਸ ਤਰ੍ਹਾਂ ਵੱਜੀਆਂ ਦੋਵੇਂ?
ਫਿਰੋਜ਼ਪੁਰ ਦੀ ਸਾਈਡ ਤੋਂ ਟਰੱਕ ਆ ਰਿਹਾ ਸੀ ਜੀ, ਪੇਂਟ ਦਾ ਲੱਦਿਆ ਆ, ਤੇ ਫਾਜ਼ਿਲਕਾ ਦੀ ਸਾਈਡ ਤੋਂ ਬੱਸ ਆ ਰਹੀ ਸੀ।
ਹਾਂਜੀ ਹਾਂਜੀ। ਹਾਂ ਹਾਂ।
ਧੁੰਦ ਕਾਰਨ ਐਕਸੀਡੈਂਟ ਹੋ ਗਿਆ ਜੀ। ਜਾਨੀ ਮਾਲੀ ਨੁਕਸਾਨ ਕੋਈ ਨਹੀਂ ਹੋਇਆ, ਮਾਮੂਲੀ ਸੱਟਾਂ ਲੱਗੀਆਂ ਜੀ।
ਜ਼ਖਮੀ ਹੋਏ ਨੇ ਕੋਈ?
ਹਾਂ, ਜ਼ਖਮੀ ਹੋਈ, ਮਾੜਾ ਮਾਮੂਲੀ ਹੈ ਜੀ।
ਅੱਛਾ ਅੱਛਾ, ਕੋਈ ਮਤਲਬ ਆਪ ਆਮਨੇ ਸਾਹਮਣੇ ਵੱਜੇ ਨੇ?
ਹਾਂਜੀ, ਆਮੋ ਸਾਹਮਣੇ ਵੱਜੀ, ਧੁੰਦ ਕਾਰਨ ਵੱਜੀ।
ਕੈ- ਕੈਂਟਰ ਕੀ ਕੀ ਆ ਰਿਹਾ ਕੈਂਟਰ ਤੇ?
ਕੈਂਟਰ ਦੇ ਵਿੱਚ ਪੇਂਟ ਲੱਦਿਆ ਹੋਇਆ ਸੀ।
ਕਿੱਥੋਂ ਆ ਰਿਹਾ ਸੀਗਾ?
ਇਹ ਤੇ ਫਿਰੋਜ਼ਪੁਰ ਵਾਲੀ ਸਾਈਡ ਤੋਂ ਆ ਰਿਹਾ ਸੀ।
ਤੇ ਬੱਸ?
ਬੱਸ ਫਾਜ਼ਿਲਕਾ ਵਾਲੀ ਸਾਈਡ ਤੋਂ ਆ ਰਹੀ ਸੀ।
ਅੱਛਾ, ਦੋਨਾਂ ਦਾ ਆਪਸ ਵਿੱਚ ਟੱਕਰ ਹੋਈ।
ਹਾਂਜੀ, ਅਚਾਨਕ ਤੇ ਕੁਦਰਤੀ ਹੋ ਗਿਆ ਜੀ ਧੁੰਦ ਦੇ ਕਾਰਨ।
ਹੁਣ ਕਾਰਵਾਈ ਕਾਨੂੰਨੀ ਕਰ ਰਹੇ ਨੇ ਕਿਉਂਕਿ ਅਜੇ ਨਹੀਂ?
ਬਸ ਟ੍ਰੈਫਿਕ ਦਾ ਜਾਮ ਬਹੁਤ ਜ਼ਿਆਦਾ ਲੱਗਾ ਜੀ।
ਹੂੰ ਹੂੰ।
ਬਾਅਦ ਵਿੱਚ ਦੇਖਾਂਗੇ, ਜੋ ਜੈਸੀ ਸੂਰਤ ਹੋਈ ਵੈਸੀ ਕਾਰਵਾਈ ਅਮਲ।
ਮੌਕੇ ਤੇ ਪਹੁੰਚੇ ਪੁਲਿਸ ਮੁਲਾਜ਼ਮਾਂ ਨੇ ਜੇਸੀਬੀ ਦੀ ਮਦਦ ਦੇ ਨਾਲ ਦੁਰਘਟਨਾ ਦਾ ਸ਼ਿਕਾਰ ਹੋਈਆਂ ਗੱਡੀਆਂ ਨੂੰ ਇੱਕ ਪਾਸੇ ਕਰਕੇ ਟ੍ਰੈਫਿਕ ਨੂੰ ਖੁਲਵਾ ਦਿੱਤਾ ਅਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।